ਉਹੀ ਗੱਲ ਉਹਨਾਂ ਨੂੰ।
ਪਤਾ ਲੱਗਦਾ ਹੈਗਾ ਤੂੰ ਕਰ ਨਹੀਂ ਸਕਦੇ ਤੁਸੀਂ। ਉਧਰ ਵੇਖ।
ਹਾਂਜੀ, ਆਪਣਾ ਨਾਮ ਦੱਸ ਕੇ ਅੱਜ ਦਾ ਜਿਹੜਾ ਮਹਾਰਾਜ ਜੀ ਦਾ ਜਨਮ ਦਿਨ ਹੈ।
ਤੇ ਮੈਂ ਮਹੰਤ ਪਿਆਰਾ ਲਾਲ ਤੇ ਸਤਿਗੁਰੂ ਕਬੀਰ ਵੈਲਫੇਅਰ ਸੁਸਾਇਟੀ ਦਾ ਮਤਲਬ ਮਹੰਤ ਹਾਂ ਤੇ
ਅੱਜ ਜਿਹੜਾ ਉਹਨਾਂ ਦਾ
ਅੱਜ ਦਾ ਕਬੀਰ ਸਾਹਿਬ ਦਾ ਜਿਹੜਾ ਅੱਜ ਜਨਮ ਦਿਹਾੜਾ ਮਨਾਇਆ ਜਾਣ ਡਿਆ, ਛੇ ਸੌ ਸਤਾਈ ਛੇ ਸੌ ਸਤਾਈਆਂ ਵਾ, ਹਾਂਜੀ, ਤੇ ਬੜੀ ਸ਼ਰਧਾ ਤੇ ਭਾਵਨਾ ਨਾਲ ਮਨਾਉਣ ਦੇ ਸੰਗਤ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਮਤਲਬ ਸਾਰੇ ਮਤਲਬ ਜੈ ਜੈਕਾਰ ਹੋਣ ਦੀ ਕਿ ਕਬੀਰ ਸਾਹਿਬ ਦੇ ਮਤਲਬ ਗੁਣ ਨਾਲ ਜੁੜੋ, ਮ ਜਨਤਾ ਨਸ਼ਿਆਂ ਤੋਂ ਰਹਿਤ ਹੋ ਕੇ ਇਹਨਾਂ ਨਾਲ ਜੁੜੋ, ਕਬੀਰ ਸਾਹਿਬ ਦੇ ਮਤਲਬ ਪ੍ਰਚਾਰ ਵੱਲ ਜੁੜੋ ਤੇ ਚੰਗੇ ਕੰਮ ਕਰੋ। ਮੈਂ ਤੇ ਇਹੋ ਮੇਰੀ ਪ੍ਰੇਰਨਾ ਹੈਗੀ ਹੈ।
ਕਿੰਨੇ ਵਜੇ ਤੋਂ ਸਵੇਰ ਦਾ ਪ੍ਰੋਗਰਾਮ ਸਟਾਰਟ ਹੈ ਤੇ ਕੀ ਕੀ ਪ੍ਰੋਗਰਾਮ?
ਸਵੇਰੇ ਦਸ ਵਜੇ ਨਾਲ ਸੁਖਮਨੀ ਸਾਹਿਬ ਦੇ ਪਾਠ ਚੱਲ ਰਹੇ ਨੇ। ਉਸ ਤੋਂ ਬਾਅਦ 'ਚ ਰਾਗੀ ਲੱਗੇ ਨੇ, ਉਹ ਕਥਾ ਵਾਚਕ ਲੱਗੇ ਨੇ, ਉਹ ਚੱਲਣ ਡੇ ਨੇ। ਹੁਣ ਮਤਲਬ ਗੁਰੂ ਤੱਕ ਲੰਗਰ ਮਤਲਬ ਚੱਲਣ ਡਿਆ, ਸਭ ਸੰਗਤਾਂ ਨਿਹਾਲ ਹੋਣ ਡੀਆਂ ਛਕਦੀਆਂ।
ਸ਼ੋਭਾ ਯਾਤਰਾ ਵੀ ਜਿਹੜੀ ਹੈ ਕੱਢੀ?
ਨਹੀਂ, ਸ਼ੋਭਾ ਯਾਤਰਾ ਨਹੀਂ ਅਸੀਂ ਕੱਢਦੇ ਜੀ।
ਤੇ ਹੁਣ ਕਿਸ ਤਰ੍ਹਾਂ ਕਿੰਨੇ ਕੁ ਲੋਕ ਜਿਹੜੇ ਆ ਕੇ ਇੱਥੇ ਬਾਹਰੋਂ ਵਿਦੇਸ਼ਾਂ ਤੋਂ ਵੀ ਲੋਕ ਨਤਮਸਤਕ ਹੋ ਰਹੇ ਨੇ?
ਬੜੇ ਜੀ ਸੰਗਤ, ਬੜਾ ਬੜਾ ਸਾਹ ਸੰਗਤ ਦਾ, ਬੜੇ ਮਤਲਬ ਵੱਧ ਚੜ੍ਹ ਕੇ ਮਤਲਬ ਸੰਗਤ ਆਈ ਹੈ ਤੇ ਬੜਾ ਗੁਣਗਾਨ ਹੋਣ ਡਿਆ, ਬੜਾ ਬੜਾ ਖੁਸ਼ੀਆਂ ਮਨ ਡਿਆ ਤੇ ਮੈਂ ਇਹਨਾਂ ਨੂੰ ਲੱਖ ਲੱਖ ਵਧਾਈ ਦਿੰਦਾ।
ਨਾਮ ਤਰਸੇਮ ਰਾਜ ਹੈ। ਮੈਂ ਸਤਿਗੁਰੂ ਕਬੀਰ ਵੈਲਫੇਅਰ ਸੁਸਾਇਟੀ ਦਾ ਖਜ਼ਾਨਚੀ ਹਾਂ। ਅਸੀਂ ਇਹ ਸਤਿਗੁਰੂ ਕਬੀਰ ਸਾਹਿਬ ਦਾ ਛੇ ਸੌ ਸਤਾਈਵਾਂ ਜਨਮ ਦਿਨ ਮਨਾ ਰਹੇ ਹਾਂ। ਅਸੀਂ ਸੱਤ ਰੋਜ਼ ਪਹਿਲਾਂ ਪ੍ਰਭਾਤ ਫੇਰੀਆਂ ਕੱਢੀਆਂ ਸੀ। ਉਸ ਤੋਂ ਬਾਅਦ ਅੱਜ ਦੇ ਦਿਹਾੜੇ 'ਤੇ ਪਹਿਲਾਂ ਸੁਖਮਨੀ ਸਾਹਿਬ ਦਾ ਪਾਠ ਰਖਾਇਆ। ਉਸ ਤੋਂ ਬਾਅਦ ਨਗਰ ਆਪਣੇ ਢਾਡੀ ਜਿਹੜੇ ਉਹਨਾਂ ਨੇ ਕੀਰਤਨ ਕੀਤਾ। ਉਹ ਤੋਂ ਹੋਰ ਬਾਹਰੋਂ ਵੀ ਪਤਵੰਤੇ ਬਹੁਤ ਜ਼ਿਆਦਾ ਆਏ। ਅਸੀਂ ਆਈ ਹੋਈ ਸਾਧ ਸੰਗਤ ਦਾ ਸੁਸਾਇਟੀ ਧੰਨਵਾਦ ਕਰਦੀ ਹੈ ਔਰ ਸੁਖਮਨੀ ਸਾਹਿਬ ਸੁਸਾਇਟੀ ਸਾਡੀ ਸੇਵਾ ਕਰਦੀ ਆ ਰਹੀ ਹੈ। ਸੁਖਮਨੀ ਸਾਹਿਬ ਦੇ ਪਾਠ ਜੋ ਕਰਦੀ ਹੈ, ਉਹ ਸੁਖਮਨੀ ਸੁਸਾਇਟੀ ਕਰਦੀ ਹੈ। ਉਹਨਾਂ ਦਾ, ਰਾਗੀਆਂ ਦਾ, ਆਈ ਹੋਈ ਸਾਰੀ ਸਾਧ ਸੰਗਤ ਦਾ ਸਤਿਗੁਰੂ ਕਬੀਰ ਵੈਲਫੇਅਰ ਸੁਸਾਇਟੀ ਵੱਲੋਂ ਸਾਰਿਆਂ ਨੂੰ ਧੰਨਵਾਦ ਕਰਦੀ ਹੈ।
ਜੀ, ਆਪਣਾ ਨਾਮ ਦੱਸ ਕੇ ਜਿਹੜਾ ਜਨਮ ਦਿਹਾੜੇ।
ਹਰਮਹਿੰਦਰ ਸਿੰਘ, ਚੇਅਰਮੈਨ, ਸਤਿਗੁਰੂ ਕਬੀਰ ਵੈਲਫੇਅਰ ਸੁਸਾਇਟੀ ਰਜਿਸਟਰਡ, ਤੁੰਗਬਾਲਾ ਮਜੀਠਾ ਰੋਡ, ਅੰਮ੍ਰਿਤਸਰ ਤੋਂ। ਅ, ਅੱਜ ਸੰਗਰਾਂਦ ਦਾ ਦਿਹਾੜਾ ਵੀ ਹੈ ਤੇ ਅਸੀਂ ਅੱਜ ਸਤਿਗੁਰੂ ਕਬੀਰ ਮਹਾਰਾਜ ਜੀ ਦਾ ਪ੍ਰਕਾਸ਼ ਉਤਸਵ ਮਨਾ ਰਹੇ ਹਾਂ ਆਪਣੇ ਅ, ਤੁੰਗਬਾਲਾ ਮਜੀਠਾ ਰੋਡ ਦੇ ਮੰਦਰ, ਕਬੀਰ ਸਾਹਿਬ ਮੰਦਰ ਦੇ ਅੰਦਰ। ਸਭ ਤੋਂ ਪਹਿਲਾਂ ਸਾਰੇ ਸਾਰੇ ਸੰਗਤਾਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਕਬੀਰ, ਜੈ ਕਬੀਰ। ਸਭ ਨੂੰ ਸਤਿਗੁਰੂ ਕਬੀਰ ਸਾਹਿਬ ਦੇ ਜਨਮ ਉਤਸਵ ਦੀਆਂ ਲੱਖ ਲੱਖ ਵਧਾਈਆਂ ਹੋਣ।
ਸਤਿਗੁਰੂ ਕਬੀਰ ਜੀ ਦੇ ਬਾਰੇ ਬਹੁਤ ਕੁਝ ਲਿਖਿਆ ਗਿਆ ਹੈ। ਕਈ ਚੀਜ਼ਾਂ ਤਾਂ ਇਹੋ ਜਿਹੀਆਂ ਹੁੰਦੀਆਂ ਨੇ ਕਿ ਕੁਝ ਲੋਕ ਆਪਣੇ ਜਿਹੜੇ ਇਸ਼ਟ ਹੁੰਦੇ ਨੇ, ਉਹਨਾਂ ਦੇ ਬਾਰੇ ਕਈ ਚੀਜ਼ਾਂ ਵਧਾ ਚੜ੍ਹਾ ਕੇ ਵੀ ਲਿਖਦੇ ਨੇ ਉਹਨਾਂ ਦੀ ਪ੍ਰਸ਼ੰਸਾ 'ਚ, ਔਰ ਕੁਝ ਲੋਕ ਜਿਹੜੇ ਨੇ ਉਹ ਉਹਨਾਂ ਦੀ ਦਵੈਸ਼ ਕਾਰਨ ਕੁਝ ਗਲਤ ਗੱਲਾਂ ਵੀ ਜਾਂ ਜੋ ਨਹੀਂ ਘਟਨਾਵਾਂ ਹੋਈਆਂ ਹੁੰਦੀਆਂ, ਉਹਨਾਂ ਬਾਰੇ ਵੀ ਲਿਖਦੇ ਨੇ। ਇਸ ਤਰ੍ਹਾਂ ਕਰਕੇ ਜਿਹੜੇ ਸਤਿਗੁਰ ਦੇ ਪਿਆਰੇ ਸੰਤ ਮਹਾਤਮਾ ਮਹਾਂਪੁਰਸ਼ ਹੁੰਦੇ ਨੇ, ਉਹਨਾਂ ਦੀ ਜੀਵਨੀ ਬਾਰੇ ਕਈ ਤਰ੍ਹਾਂ ਦੀਆਂ ਭ੍ਰਾਂਤੀਆਂ ਜਿਹੜੀਆਂ ਨੇ ਫੈਲ ਜਾਂਦੀਆਂ। ਸੋ ਕਬੀਰ ਸਾਹਿਬ ਬਾਰੇ ਵੀ ਇਸ ਤਰ੍ਹਾਂ ਦੀਆਂ ਬਹੁਤ ਗੱਲਾਂ ਨੇ, ਲੇਕਿਨ ਅਸੀਂ ਉਹਨਾਂ ਵੱਲ ਨਹੀਂ ਜਾਂਦੇ। ਅਸੀਂ ਸਿਰਫ ਉਹਨਾਂ ਦੀ ਬਾਣੀ ਤੋਂ ਉਹਨਾਂ ਦੀ ਸਿੱਖਿਆ ਲੈ ਕੇ ਚੰਗੇ ਪਾਸੇ ਵੱਲ ਜਿਹੜਾ ਉਹਨਾਂ ਨੇ ਇੱਕ ਸਭ ਤੋਂ ਪਹਿਲਾਂ ਸਾਨੂੰ ਉਪਦੇਸ਼ ਦਿੱਤਾ, ਅਵਲ ਅੱਲਾ ਨੂਰ ਉਪਾਇਆ ਕੁਦਰਤ ਕੇ ਸਭ ਬੰਦੇ, ਏਕ ਨੂਰ ਤੇ ਸਭ ਜਗ ਉਪਜਿਆ ਕੌਣ ਭਲੇ ਕੋ ਮੰਦੇ। ਇਸ ਨੂੰ ਲੈ ਕੇ ਕਿ ਸਭ ਇਨਸਾਨ ਜਿਹੜੇ ਨੇ ਇੱਕੋ ਹੀ ਨੇ। ਉਹਨਾਂ ਦੀ ਤੇ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਗੁਰੂ ਅਰਜਨ ਦੇਵ ਜੀ ਨੇ ਵੀ ਉਹਨਾਂ ਦੀ ਬਾਣੀ ਜਿਹੜੀ ਹੈ ਨਾ ਆਪਣੇ ਲਫ਼ਜ਼ਾਂ ਵਿੱਚ ਭੈਰੋ ਮਹੱਲਾ ਪੰਜਵਾਂ 'ਚ ਲਿਖੀ ਹੈ, ਨਾ ਹਮ ਹਿੰਦੂ ਨਾ ਮੁਸਲਮਾਨ। ਮਤਲਬ ਕਹਿਣ ਦਾ ਵੀ ਅਸੀਂ ਕਿਸੇ ਧਰਮ ਨਾਲ ਸੰਬੰਧਿਤ ਨਹੀਂ, ਅਸੀਂ ਇਨਸਾਨੀਅਤ ਨਾਲ ਸੰਬੰਧਿਤ ਹਾਂ। ਤਾਂ ਉਸੇ ਚੀਜ਼ ਨੂੰ ਹੀ ਪ ਅਸੀਂ ਪ੍ਰੇਰਨਾ ਕਰਦੇ ਹੋਏ ਇਹ ਉਸ ਤੋਂ ਉਤਸਵ ਮਨਾਉਂਦੇ ਹਾਂ। ਇਹਨਾਂ ਦਾ ਮਨਾਉਣ ਦਾ ਮਕਸਦ ਇਹੀ ਹੁੰਦਾ ਕਿ ਸਭ ਵਿੱਚ ਇੱਕੋ ਜਿਹੇ ਵਰਤਾਵਾ ਜਿਹੜਾ ਹੈ ਨਾ ਉਹ ਫੈਲ ਫੈਲੇ। ਅੱਜ ਕੱਲ੍ਹ ਦੇ ਜੋ ਹਾਲਾਤ ਤੁਹਾਨੂੰ ਸਭ ਨੂੰ ਪਤਾ ਨੇ ਕਿ ਕਿੰਨੀ ਘਿਰਣਾ ਜਿਹੜੀ ਹੈ ਦੇਸ਼ਾਂ ਵਿਦੇਸ਼ਾਂ 'ਚ ਲੜਾਈ ਝਗੜੇ ਦੇਖੋ, ਹੁਣੇ ਤੋਂ ਇਜ਼ਰਾਈਲ ਅਤੇ ਉਹ ਹਮਾਸ ਦੇ ਕਿੰਨਾ ਪਿਆ ਏ, ਰੂਸ ਦਾ ਅਤੇ ਯੂਕਰੇਨ 'ਚ ਕੀ, ਇਹ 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 ਸਭ ਘਿਰਣਾ ਦੀਆਂ ਗੱਲਾਂ ਨੇ, ਇੱਕ ਦੂਜੇ ਦੀ ਈਰਖਾ ਦੀਆਂ ਗੱਲਾਂ ਨੇ। ਹੁਣ ਇਜ਼ਰਾਈਲੀ ਅਤੇ ਈਰਾਨ 'ਤੇ ਵੀ ਆਪਸ 'ਚ ਜੰਗ ਸ਼ੁਰੂ ਹੋ ਰਹੀ ਹੈ। ਥੋੜ੍ਹੇ ਦਿਨ ਪਹਿਲਾਂ ਸਾਡੀ ਪਾਕਿਸਤਾਨ ਅਤੇ ਹਿੰਦੁਸਤਾਨ ਦੇ ਵਿੱਚ ਵੀ ਕੁਝ ਝੜਪ ਹੋਈ ਹੈ। ਉਹ ਇਸ ਤਰ੍ਹਾਂ ਕਰਕੇ ਇਹ ਇਹਨਾਂ ਚੀਜ਼ਾਂ ਦਾ ਕੋਈ ਰਿਜ਼ਲਟ ਤਾਂ ਨਿਕਲਦਾ ਨਹੀਂ ਹੁੰਦਾ। ਅਤੇ ਇਹ ਅਸੀਂ ਇਹੋ ਹੀ ਹੈ ਕਿ ਪੁਰਾਣੇ ਬਜ਼ੁਰਗਾਂ ਦੀ, ਮਹਾਂਪੁਰਸ਼ਾਂ ਦੀ, ਸਤਿਗੁਰਾਂ ਦੀ ਮਹਾਂ ਉਹਨਾਂ ਦੀ ਬਾਣੀ ਤੋਂ ਸੇਧ ਲੈ ਕੇ ਸਾਨੂੰ ਇਹ ਸਿੱਖਿਆ ਲੈਣੀ ਚਾਹੀਦੀ ਹੈ ਕਿ ਅਸੀਂ ਉਹਨਾਂ ਦੀ ਸਿੱਖਿਆ ਤੋਂ ਲੈ ਕੇ ਸਮਝੀਏ, ਇਨਸਾਨ ਨੂੰ ਇੱਕ ਸਮਝੀਏ ਅਤੇ ਚੰਗੇ ਪਾਸੇ ਵੱਲ ਪਰਮਾਤਮਾ ਦਾ ਨਾਮ ਲਈਏ। ਇਸੇ ਚੀਜ਼ ਨੂੰ ਅਸੀਂ ਜੋੜਦੇ ਹੋਏ ਸਾਡੀ ਸੁਸਾਇਟੀ ਦਾ ਇਹੀ ਉਪਰਾਲਾ ਹੈ ਕਿ ਇਹੀ ਜਿਹੜਾ ਵੀ ਉਹਨਾਂ ਦੇ ਪ੍ਰਚਾਰ ਅਤੇ ਪ੍ਰਸਾਰ ਉਹਨਾਂ ਦੀ ਬਾਣੀ ਦਾ ਕੀਤਾ ਜਾਵੇ।
ਸਰ, ਮੇਰਾ ਨਾਮ ਹੈ ਅਨੁਰਾਗ ਭਗਤ ਅਤੇ ਇਸ ਵਕਤ ਮੈਂ ਸਤਿਗੁਰੂ ਵੈਲਫੇਅਰ ਕਮੇਟੀ ਦਾ ਐਜ਼ ਏ ਵਾਈਸ ਪ੍ਰਧਾਨ ਇੱਥੇ ਮੈਨੂੰ ਇਹਨਾਂ ਨੇ ਜਿਹੜੀ ਸੇਵਾ ਬਖਸ਼ੀ ਹੈ ਕਮੇਟੀ ਨੇ, ਉਹ ਨਿਭਾ ਰਿਹਾ ਵਾਂ।
ਮਹਾਰਾਜ ਜੀ ਦਾ ਜਨਮ ਦਿਹਾੜਾ, ਸਮੂਹ ਸੰਗਤਾਂ ਨੂੰ ਵਧਾਈ ਦੇ ਤੌਰ ਤੇ ਕੀ ਕਹਿਣਾ ਚਾਹੋਗੇ?
ਮੈਂ ਸਾਰੀ ਸਮੂਹ ਸੰਗਤਾਂ ਨੂੰ ਹੱਥ ਜੋੜ ਕੇ ਇਹ ਬੇਨਤੀ ਕਰਨਾ ਚਾਹਾਂਗਾ ਕਿ ਮਹਾਰਾਜ ਦੇ ਜਨਮ ਦਿਹਾੜੇ ਦੇ ਉੱਤੇ ਸਾਨੂੰ ਉਹਨਾਂ ਦੇ ਦਿੱਤੇ ਹੋਏ ਉਪਦੇਸ਼, ਸਾਨੂੰ ਦਿੱਤੇ ਹੋਏ ਉਹਨਾਂ ਦੇ ਜਿਹੜੇ ਵਿਚਾਰਧਾਰਾ ਜਿਹੜੀ ਹੈਗੀ, ਉਹਨਾਂ ਨੂੰ ਇੱਕ ਇੱਕ ਹੀ ਅਸੀਂ ਅਗਰ ਉਹਨਾਂ ਦੀ ਵਿਚਾਰਧਾਰਾ ਅਗਰ ਇੱਕ ਇੱਕ ਦਿਨ ਵੀ ਸਮਝਣੀ ਸ਼ੁਰੂ ਕਰ ਦਈਏ ਜਾਂ ਅਪਣਾਉਣੀ ਸ਼ੁਰੂ ਕਰ ਦਈਏ ਨਾ, ਸਾਡੇ ਰੋਜ਼ ਦੀ ਡੇਲੀ ਕਹਿ ਲਓ ਜ਼ਿੰਦਗੀ ਦੇ ਵਿੱਚ ਇੰਨੀ ਕੰਮ ਆਉਂਦੀ ਹੈ ਨਾ ਕਿ ਅਸੀਂ ਸਮਾਜ ਨੂੰ ਬਦਲ ਸਕਦੇ ਹਾਂ। ਬਦਲਣ ਵਾਸਤੇ ਕੀ ਕਰਨਾ ਪੈਣਾ? ਸਾਨੂੰ ਪੜ੍ਹਨਾ ਪੈਣਾ ਵਾ। ਪੜ੍ਹਨ ਵਾਸਤੇ ਕੀ ਕਰਨਾ ਪੈਣਾ ਵਾ ਸਾਨੂੰ? ਇੱਕ ਜਿਸ ਤਰ੍ਹਾਂ ਬੱਚਾ ਸਕੂਲ ਜਾਂਦਾ ਵਾ, ਇਸ ਤਰ੍ਹਾਂ ਹੀ ਮੰਦਰ ਆਉਂਦਾ ਹੈ ਜਾਂ ਆਪਣੇ ਸਤਿਗੁਰੂ ਨੂੰ ਯਾਦ ਕਰਨ ਵਾਸਤੇ ਉਹਦੇ ਦਿੱਤੇ ਹੋਏ ਵਿਚਾਰਾਂ ਨੂੰ ਪੜ੍ਹਦਾ ਹੈ। ਉਹ ਪੜ੍ਹ ਕੇ ਕੀ ਹੁੰਦਾ, ਉਹਨੂੰ ਅਮਲ 'ਚ ਲਿਆਂਦਾ। ਜੇ ਆਪਾਂ ਮ- ਅਮਲ 'ਚ ਲਿਆਉਣਾ ਸ਼ੁਰੂ ਕਰ ਦੇਵਾਂਗੇ ਤਾਂ ਉਹਦੇ ਨਾਲ ਸਾਡਾ ਕੀ ਹੋਏਗਾ, ਜਿਹੜੀ ਆਉਣ ਵਾਲੀ ਜਨਰੇਸ਼ਨ ਹੈ ਉਹ ਉਹ ਆਟੋਮੈਟਿਕਲੀ ਉਹਦੀ ਵਿਚਾਰਧਾਰਾ ਬਦਲੇਗੀ ਅਤੇ ਅਸੀਂ ਇੱਕ ਦੂਜੇ ਨਾਲ ਮਿਲ ਜੁਲ ਕੇ ਪਿਆਰ ਨਾਲ ਰਵਾਂਗੇ। ਸਾਰੀ ਸਮੂਹ ਸੰਗਤਾਂ ਨੂੰ, ਜਿੰਨੇ ਵੀ ਇੱਥੇ ਆਏ ਜਾਂ ਕਿਸੇ ਕੰਮ ਕਾਰਜ ਕਰਕੇ ਨਹੀਂ ਆ ਸਕੇ, ਸਾਰਿਆਂ ਨੂੰ ਸਤਿਗੁਰੂ ਕਬੀਰ ਵੈਲਫੇਅਰ ਕਮੇਟੀ ਤੁੰਗਬਾਲਾ ਮਜੀਠਾ ਰੋਡ ਵੱਲੋਂ ਸਾਰਿਆਂ ਨੂੰ ਹੀ ਲੱਖ ਲੱਖ ਵਧਾਈ ਹੋਵੇ ਅਤੇ ਬਹੁਤ ਹੀ ਹੱਥ ਜੋੜ ਕੇ ਬੇਨਤੀ ਕੀਤੀ ਜਾਂਦੀ ਹੈ। ਬਹੁਤ ਹੀ ਜ਼ਿਆਦਾ ਖੁਸ਼ੀ ਨਾਲ ਆਪਾਂ ਇਹ ਦਿਹਾੜਾ ਮਨਾਇਆ। ਸਾਡੇ ਪ੍ਰਧਾਨ ਸਾਹਿਬ ਨੇ ਸਵੇਰ ਦੇ ਆਪਾਂ ਲੱਗੇ ਇੱਥੇ ਕੰਮਕਾਰ ਕਰਨ ਅਤੇ ਹਾਲੇ ਤੱਕ ਵੀ ਜਿਹੜਾ ਸਾਡੇ 'ਚ ਇੰਨਾ ਜੋਸ਼ ਆ ਅਤੇ ਆਪਾਂ ਉਸ ਜੋਸ਼ ਨਾਲ ਇੱਕ ਵਾਰੀ ਨਾਅਰਾ ਲਗਾਉਣਾ ਚਾਹਾਂਗੇ, ਸਤਿਗੁਰੂ ਕਬੀਰ ਮਹਾਰਾਜ ਕੀ ਧੰਨ ਕਬੀਰ, ਧੰਨ ਕਬੀਰ, ਜੈ ਕਬੀਰ।
ਕਬੀਰ ਮਹਾਰਾਜ ਕੀ ਜੈ, ਜੈ ਕਬੀਰ, ਜੈ ਕਬੀਰ।
ਨਾਂ ਦੱਸ ਕੇ ਤੇ ਸੁਸਾਇਟੀ ਦਾ ਨਾਂ ਦੱਸਿਓ।
ਮੈਂ ਜਗਤਾਰ ਸਿੰਘ, ਪ੍ਰਧਾਨ, ਸਤਿਗੁਰੂ ਕਬੀਰ ਵੈਲਫੇਅਰ ਸੁਸਾਇਟੀ ਰਜਿਸਟਰਡ, ਤੁੰਗਵਾਲਾ ਮਜੀਠਾ ਰੋਡ, ਅੰਮ੍ਰਿਤਸਰ।
ਅੱਜ ਮਹਾਰਾਜ ਜੀ ਦਾ ਜਿਹੜਾ ਵਾ ਜਨਮ ਦਿਹਾੜਾ, ਉਹਦੇ ਬਾਰੇ ਜ਼ਰੂਰ ਦੱਸੋ।
ਵੇਖੋ ਜੀ, ਗਿਆਰਾਂ ਛੇ ਪੱਚੀ ਨੂੰ ਸਤਿਗੁਰੂ ਕਬੀਰ ਜੀ ਦਾ ਜਨਮ ਦਿਹਾੜਾ ਸੀ, ਪਰ ਹਰ ਸਾਲ ਅਸੀਂ ਸਾਡਾ ਜਿਹੜੀ ਸੁਸਾਇਟੀ ਦਾ ਡਿਸੀਜਨ ਹੁੰਦਾ ਵੀ ਇਹ ਮੇਲਾ ਜਿਹੜਾ ਅਸੀਂ ਜਿਹੜਾ ਨਾ ਉਸ ਤੋਂ ਬਾਅਦ ਐਤਵਾਰ ਆਉਂਦਾ ਨਾ ਛੁੱਟੀ ਵਾਲਾ ਦਿਹਾੜਾ, ਉਹ ਦਿਨ ਅਸੀਂ ਸੈਲੀਬ੍ਰੇਟ ਕਰਨਾ ਦਾ ਮਨਾਉਣਾ ਹੁੰਦਾ, ਕਿਉਂਕਿ ਉਸ ਦਿਨ ਇਲਾਕੇ 'ਚ ਸੰਗਤਾਂ ਨੂੰ ਛੁੱਟੀਆਂ ਹੁੰਦੀਆਂ, ਰੌਣਕ ਪੂਰੀ ਲੱਗ ਜਾਂਦੀ ਹੈ। ਅਤੇ ਅਸੀਂ ਇੱਦਾਂ ਕਰਦੇ ਹਾਂ ਵੀ ਮੇਲੇ ਤੋਂ ਅੱਠ ਦਿਨ ਪਹਿਲਾਂ ਪ੍ਰਭਾਤ ਫੇਰੀਆਂ ਕੱਢਦੇ ਹਾਂ। ਸਵੇਰੇ ਤੜਕੇ ਸਵੇਰੇ ਤੜਕੇ ਪੰਜ ਵਜੇ ਮੰਦਰ ਤੋਂ ਪ੍ਰਭਾਤ ਫੇਰੀ ਨਿਕਲਦੀ ਹੈ, ਪੂਰੇ ਨਗਰ ਦੇ ਵਿੱਚ ਘੁੰਮ ਕੇ, ਔਰ ਜਿਹੜੇ ਨਗਰ ਦੇ ਨਿਵਾਸੀ ਨੇ, ਲੋਕਾਂ ਵੱਲੋਂ ਸਾਨੂੰ ਆਪਣੇ ਘਰਾਂ 'ਚ ਬੁਲਾਇਆ ਜਾਂਦਾ, welcome ਕੀਤਾ ਜਾਂਦਾ। ਆਪਣੇ ਸ਼ਰਧਾ ਅਨੁਸਾਰ ਉਹ ਖਾਣ ਪੀਣ ਦੀ ਮਤਲਬ ਸੰਗਤ ਦੀ ਪੂਰੀ ਸੇਵਾ ਕਰਦੇ ਨੇ ਅਤੇ ਆਪਣਾ ਪੂਰਾ ਇੰਟਰਸਟ ਵਿਖਾਉਂਦੇ।
ਅੱਜ ਸਵੇਰ ਤੋਂ ਕਿੰਨੇ ਵਜੇ ਤੋਂ ਪ੍ਰੋਗਰਾਮ ਕੀ ਕੀ ਰਿਹਾ ਫਿਰ?
ਅੱਜ ਹਰ ਸਾਲ ਅਸੀਂ ਮਤਲਬ ਜਿੱਦਣ ਸਤਿਗੁਰੂ ਕਬੀਰ ਜੀ ਦਾ ਗੁਰਪੁਰਬ ਹੁੰਦਾ, ਉਸ ਦਿਨ ਸਭ ਤੋਂ ਪਹਿਲਾਂ ਸੁਖਮਨੀ ਸੇਵਾ ਸੁਸਾਇਟੀ ਹੈ, ਉਹਨਾਂ ਨੇ ਸੇਵਾ ਚੁੱਕੀ ਹੋਈ ਹੈ, ਉਹ ਸੁਖਮਨੀ ਸਾਹਿਬ ਦਾ ਪਾਠ ਕਰਦੇ ਨੇ। ਉਸ ਤੋਂ ਬਾਅਦ ਕੀਰਤਨ ਜਥੇ ਆਉਂਦੇ ਨੇ ਔਰ ਗੁਰੂ ਮਹਾਰਾਜ ਦਾ ਸਤਿਗੁਰੂ ਕਬੀਰ ਜੀ ਨਾਲ ਸੰਬੰਧਿਤ ਕੀਰਤਨ ਹੁੰਦਾ ਵਾ। ਉਹਨਾਂ ਦੇ ਜੀਵਨ ਬਾਰੇ, ਉਹਨਾਂ ਦੀ ਜੀਵਨ ਦੀ ਕਥਾ ਜਿਹੜੀ ਇੱਥੇ ਸੁਣਾਈ ਜਾਂਦੀ ਹੈ, ਲੋਕਾਂ ਨੂੰ ਸਿੱਖਿਆ ਦਿੱਤੀ ਜਾਂਦੀ ਹੈ। ਉਹਨਾਂ ਨੇ ਜਿਹੜੇ ਚੰਗੇ ਕਾਰਜ ਕੀਤੇ ਨੇ, ਜਿਹੜਾ ਉਹਨਾਂ ਨੇ ਆਪਣੇ ਸਮੇਂ ਦੇ ਵਿੱਚ ਆ ਕੇ ਕੁਰੀਤੀਆਂ ਨੂੰ ਦੂਰ ਕੀਤਾ, ਬਰਾਬਰਤਾ ਲਿਆਂਦੀ। ਉਦੋਂ ਜਿਹੜਾ ਰੂੜੀਵਾਦ ਸੀ, ਝੂਠ ਦਾ ਪ੍ਰਚਾਰਾ ਸੀਗਾ, ਉਹਨਾਂ ਨੇ ਡਟ ਕੇ ਉਦੋਂ ਵਾਰਾ ਕੀਤਾ, ਮਤਲਬ ਉਹਦਾ ਮੁਕਾਬਲਾ ਕੀਤਾ। ਇਹ ਬੜੇ ਹੀ ਕ੍ਰਾਂਤੀਕਾਰੀ ਉਸ ਸਮੇਂ ਦੇ ਵਿੱਚ ਇਹਨਾਂ ਨੇ ਬੜਾ ਹੋਏ ਨੇ, ਜਿਨ੍ਹਾਂ ਨੇ ਮਤਲਬ ਲੋਕਾਂ ਨੂੰ ਬਿਲਕੁਲ ਜਿਹੜਾ ਪਖੰਡਵਾਦ ਸੀ ਉਹਦਾ ਵਿਰੋਧ ਕੀਤਾ।
ਅਸੀਂ ਚਾਹਾਂਗੇ ਕਿ ਵਧਾਈ ਸਮੂਹ ਜਿਹੜੇ ਸਰੋਤੇ ਦੇਖ ਰਹੇ ਉਹਨਾਂ ਨੂੰ ਮਹਾਰਾਜ ਜੀ ਦੇ ਜਨਮ ਦਿਨ ਦੀ ਵਧਾਈ।
ਸਤਿਗੁਰੂ ਕਬੀਰ ਸਾਹਿਬ ਜੀ ਦੀ ਨਾਮ ਲੇਵੀ ਸੰਗਤ ਨੂੰ ਮੈਂ ਆਪਣੇ ਵੱਲੋਂ, ਆਪਣੀ ਸੁਸਾਇਟੀ ਵੱਲੋਂ ਬਹੁਤ ਬਹੁਤ ਵਧਾਈ ਦਿੰਦਾ ਵਾਂ ਕਿ ਇਹ ਖੁਸ਼ੀ ਦੇ ਮੌਕੇ ਮਹਾਰਾਜ ਲਿਆਵੇ ਅਤੇ ਸਾਰੀ ਸੰਗਤ ਉਹਨਾਂ ਦੇ ਨਾਲ ਚਰਨਾਂ ਜੁੜ ਕੇ ਉਹਨਾਂ ਜੀਵਨ ਤੋਂ ਸੇਧ ਲਵੇ ਅਤੇ ਆਪਣਾ ਜੀਵਨ ਸਫਲਾ ਕਰੇ। ਇੱਕ ਵਾਰ ਸਾਰੀ ਸੰਗਤ ਨੂੰ ਬਹੁਤ ਬਹੁਤ ਵਧਾਈਆਂ।